ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। ਅਗਲੀ ਪੀੜ੍ਹੀ ਦੇ GST ਸੁਧਾਰ ਭਾਰਤ ਦੀ ਅਸਿੱਧੀ ਟੈਕਸ ਪ੍ਰਣਾਲੀ ਨੂੰ ਸਰਲ ਬਣਾਉਣ ਵੱਲ ਇੱਕ ਮਹੱਤਵਪੂਰਨ ਕਦਮ ਨੇ। ਹੁਣ ਲੋਕ GST ਸੁਧਾਰਾਂ ਦਾ ਲਾਭ ਉਠਾ ਸਕਦੇ ਨੇ ਜੋ ਇਸ ਮਹੀਨੇ ਦੀ 22 ਤਰੀਕ ਤੋਂ ਲਾਗੂ ਹੋ ਚੁੱਕੇ ਨੇ। ਨਵੇਂ ਢਾਂਚੇ ਤਹਿਤ GST council ਨੇ ਪਹਿਲਾਂ ਦੇ ਚਾਰ ਪੱਧਰੀ ਢਾਂਚੇ ਨੂੰ ਸਰਲ ਬਣਾ ਕੇ 5% ਅਤੇ 18% ਦੇ ਦੋ ਪੱਧਰੀ ਢਾਂਚੇ ਵਿੱਚ ਬਦਲ ਦਿੱਤਾ ਹੈ। ਵਸਤਾਂ ਅਤੇ ਸੇਵਾਵਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਤੇ ਟੈਕਸ ਦਰਾਂ ਘਟਾ ਕੇ ਸੁਧਾਰ ਨਾਗਰਿਕਾਂ ਨੂੰ ਕਾਫੀ ਰਾਹਤ ਦੇ ਰਹੇ ਨੇ। ਪੰਜਾਬ ਭਰ ਤੋਂ ਸਮਾਜ ਦੇ ਵੱਖ-ਵੱਖ ਵਰਗਾਂ ਨੇ ਇਹਨਾਂ ਸੁਧਾਰਾਂ ਦਾ ਸਵਾਗਤ ਕੀਤਾ ਹੈ।
ਮੈਂ ਵਿਸ਼ਾਲ ਮੰਡਲ ਮੋਹਾਲੀ ਤੋਂ। ਮੈਂ ਮੋਦੀ ਜੀ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਕਿ ਮੋਦੀ ਜੀ ਨੇ GST ਬਹੁਤ ਚੀਜ਼ਾਂ ਤੇ ਘਟਾਤੀਆਂ ਨੇ। ਜਿੱਦਾਂ ਮੈਂ ਹੁਣ LED ਲੈ ਕੇ ਆਇਆ, ਮੈਨੂੰ 1500 ਰੁਪਏ ਦੀ ਸੇਵਿੰਗ ਹੋਈ ਹੈ ਜੀ। ਹੋਰ ਬਹੁਤ ਚੀਜ਼ਾਂ 'ਤੇ ਉਹਨਾਂ ਨੇ GST ਘਟਾਇਆ। ਰੋਜ਼ ਦੇ ਰਾਸ਼ਨ, ਦਾਲਾਂ, ਚੌਲਾਂ, ਇਹਨਾਂ ਤੇ ਬਹੁਤ ਮਾਰ ਪੈਂਦੀ ਸੀ ਤੇ ਮੈਂ ਬਹੁਤ ਬਹੁਤ ਸ਼ੁਕਰੀਆ ਦਾ ਮੋਦੀ ਜੀ ਦਾ ਕਿ ਅੱਜ ਉਹਨਾਂ ਨੇ ਉਹਨਾਂ ਤੇ ਵੀ GST ਘਟਾ ਕੇ ਸਾਡੇ ਮਿਡਲ ਕਲਾਸ, ਜਿਹੜੇ ਲੋਅਰ ਮਿਡਲ ਕਲਾਸ ਨੇ, ਉਹਨਾਂ ਦਾ ਜੀਣਾ ਸਫਲ ਕੀਤਾ ਹੈ।
ਮੈਂ ਮਨੀਸ਼ ਬੱਬੀ ਦਾਨੇਵਾਲੀਆ। ਜਿਸ ਤਰ੍ਹਾਂ GST ਦੀਆਂ ਦਰਾਂ ਜਿਹੜੀਆਂ ਹੈਗੀਆਂ ਸੈਂਟਰ ਸਰਕਾਰ ਨੇ ਘਟਾਈਆਂ ਨੇ, ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਿਸਾਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਟਰੈਕਟਰਾਂ ਤੇ, ਪਾਰਟਸ ਤੇ, ਰੇਹ ਸਪਰੇਅ ਤੇ, ਇਸ ਤੋਂ ਇਲਾਵਾ ਆਮ ਘਰਾਂ ਦੇ ਵਿੱਚ ਰਸੋਈ ਦਾ ਸਮਾਨ ਹੈ ਜਿਹੜਾ, ਸਾਡੀਆਂ ਹੋਰ ਦੁੱਧ, ਪਨੀਰ, ਮੱਖਣ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜਿਹਤੇ GST ਘਟਿਆ। ਅਸੀਂ ਕੇਂਦਰ ਸਰਕਾਰ ਦਾ ਧੰਨਵਾਦ ਕਰਦੇ ਹਾਂ, GST ਘਟਾ ਕੇ ਲੋਕਾਂ ਨੂੰ ਇੱਕ ਰਾਹਤ ਦਾ ਜਿਹੜਾ ਹੈਗਾ ਪੈਕੇਜ ਦਿੱਤਾ। ਦੀਵਾਲੀ ਦੀਆਂ ਵੀ ਉਹਨਾਂ ਨੇ ਗਿਫਟ ਦਿੱਤਾ ਹੈ ਤੇ ਨਵਰਾਤਰਿਆਂ ਦਾ ਵੀ ਗਿਫਟ ਦਿੱਤਾ ਹੈ।
ਜੋ ਕੇਂਦਰ ਸਰਕਾਰ GST ਦੀ ਦਰਾਂ ਦੇ ਵਿੱਚ ਭਾਰੀ ਕਮੀ ਕੀਤੀ ਹੈ, ਉਹ ਸੂਈ ਤੋਂ ਲੈ ਕੇ ਜਹਾਜ਼ ਤੱਕ ਅਸੀਂ ਸਮਝ ਸਕਦੇ ਹਾਂ ਵੀ ਜਿਹੜੀ ਛੋਟੀ ਤੋਂ ਛੋਟੀ ਵਸਤੂ ਵੀ ਹੈ, ਘਰੇਲੂ ਸਮਾਨ ਦੇ ਜਿਵੇਂ ਕੋਈ ਸਾਬਣ ਤੇਲ ਵੀ ਹੈ, ਉਹਦੇ ਤੇ ਵੀ ਜਿਹੜੀ ਹੈ GST ਘਟਾਈ ਗਈ ਹੈ। ਵੱਡੀ ਤੋਂ ਵੱਡੀ ਕਾਰਾਂ, ਗੱਡੀਆਂ, ਹਵਾਈ ਜਹਾਜ਼, ਬਹੁਤ ਚੀਜ਼ਾਂ ਦੇ ਉੱਤੇ ਜਿਹੜੀ GST ਘਟਾਈ ਗਈ ਹੈ, ਇਹ ਸ਼ਲਾਘਾਯੋਗ ਹੈ ਔਰ ਇਹਦੇ ਨਾਲ ਜਿਹੜਾ ਹੈ ਵਪਾਰ ਵੀ ਹੋਰ ਵਧੂਗਾ ਔਰ ਆਮ ਆਦਮੀ ਨੂੰ, ਗ੍ਰਹਿਣੀ ਨੂੰ ਵੀ ਇਹ ਤੋਂ ਇਹਨੂੰ ਬਹੁਤ ਰਾਹਤ ਮਿਲੂਗੀ।
ਕੇਂਦਰ ਸਰਕਾਰ ਵੱਲੋਂ ਲੋਕਾਂ ਨੂੰ ਬਿਹਤਰ ਜੀਵਨ ਜਿਉਣ ਲਈ ਜਾਰੀ PM Awas Yojana, Ayushman ਯੋਜਨਾ ਸਮੇਤ ਵੱਖ-ਵੱਖ ਯੋਜਨਾਵਾਂ ਬਾਰੇ ਜਾਗਰੂਕ ਕਰਨ ਲਈ ਸੇਵਾ ਸਪਤਾਹ ਦੀ ਸ਼ੁਰੂਆਤ ਕੀਤੀ ਗਈ ਹੈ। ਮੇਕ ਇਨ ਇੰਡੀਆ ਪਹਿਲ 2014 ਵਿੱਚ ਸ਼ੁਰੂ ਕੀਤੀ ਗਈ ਸੀ। ਇਸ ਦਾ ਉਦੇਸ਼ ਉਤਪਾਦਨ ਵਧਾਉਣਾ, ਰੁਜ਼ਗਾਰ ਪੈਦਾ ਕਰਨਾ ਤੇ ਭਾਰਤ ਵਿੱਚ ਆਰਥਿਕ ਵਿਕਾਸ ਨੂੰ ਉਤਸ਼ਾਹਤ ਕਰਨਾ ਹੈ। ਇਸ ਤਹਿਤ ਚੱਲ ਰਹੀਆਂ ਯੋਜਨਾਵਾਂ ਤੇ ਸਵਦੇਸ਼ੀ ਉਤਪਾਦਾਂ ਨੂੰ ਉਤਸ਼ਾਹਤ ਕਰਨ ਬਾਰੇ ਸਰਕਾਰ ਦੇ ਉਪਰਾਲਿਆਂ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ। ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਸਵਦੇਸ਼ੀ ਜਾਗਰਣ ਮੰਤਰੀ ਵਿਨੈ ਕੁਮਾਰ ਨੇ ਦੱਸਿਆ।
ਲਗਭਗ 1500 ਸਕੂਲਾਂ ਦੇ ਵਿੱਚ ਅਸੀਂ ਸਿੱਧਾ ਸੰਪਰਕ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਮਾਧਿਅਮ ਨਾਲ ਅਸੀਂ ਘਰਾਂ ਘਰਾਂ ਵਿੱਚ ਸਵਦੇਸ਼ੀ ਵਿਦੇਸ਼ੀ ਦੀ ਸੂਚੀ ਵਿਤਰਿਤ ਕਰ ਰਹੇ ਹਾਂ, ਜਿਸ ਤੇ ਲੋਕਾਂ ਨੂੰ ਦੀਵਾਲੀ ਦੇ ਨਜ਼ਦੀਕ ਜਿਹੜੀ ਖਰੀਦਦਾਰੀ ਹੈ, ਅਸੀਂ ਚਾਹੁੰਦੇ ਹਾਂ ਕਿ ਆਪਣੇ ਦੇਸ਼ ਦੇ ਬਣੇ ਹੋਏ ਸਮਾਨ ਦਾ ਜ਼ਿਆਦਾ ਤੋਂ ਜ਼ਿਆਦਾ ਉਪਯੋਗ ਹੋਵੇ। ਸਾਡੀ ਜਿਹੜੀ ਅਰਥ ਵਿਵਸਥਾ ਹੈ ਉਹ ਮਜ਼ਬੂਤ ਹੋਏਗੀ, ਸਾਡਾ ਜਿਹੜਾ ਪੈਸਾ ਸਾਡੇ ਕੋਲ ਰਹੇਗਾ, ਭਾਰਤ ਵਿੱਚ ਹੀ ਘੁੰਮੇਗਾ ਤੇ ਸਾਡੀ ਡਿਵੈਲਪਮੈਂਟ ਹੋਏਗੀ ਔਰ ਸਾਡਾ ਭਾਰਤ ਜਲਦੀ ਤੋਂ ਜਲਦੀ ਆਰਥਿਕ ਸਮਰਿੱਧੀ ਦੀ ਤਰਫ ਵਧੇਗਾ।
ਇਸੇ ਤਰ੍ਹਾਂ ਫਾਜ਼ਿਲਕਾ, ਮੋਗਾ ਅਤੇ ਪਟਿਆਲਾ ਦੇ ਲੋਕਾਂ ਦਾ ਆਖਣਾ ਹੈ।
ਸੁਬੋਧ ਵਰਮਾ, ਫਾਜ਼ਿਲਕਾ ਤੋਂ। ਸਵਦੇਸ਼ੀ ਸ਼ਬਦ ਜੋ ਹੈ, ਸਾਡੇ ਵਾਸਤੇ ਕੋਈ ਨਵਾਂ ਨਹੀਂ ਹੈ। ਆਜ਼ਾਦੀ ਦੇ ਅੰਦੋਲਨ ਦੇ ਦਿਨਾਂ ਤੋਂ ਸਵਦੇਸ਼ੀ ਦਾ ਸ਼ਬਦ ਸਾਡੀ ਰਗ ਰਗ ਵਿੱਚ ਦੌੜਦਾ ਪਿਆ ਸੀ ਤੇ ਅੱਜ ਜਦੋਂ ਕਿ ਭਾਰਤ ਵਿਕਸਿਤ ਹੋਣ ਦੀ ਰਾਹ ਤੇ ਬਿਲਕੁਲ ਨੇੜੇ ਪਹੁੰਚ ਚੁੱਕਿਆ ਹੈ, ਇਸ ਮੌਕੇ ਕਈ ਬਾਹਰਲੇ ਮੁਲਕਾਂ ਵੱਲੋਂ ਤਰ੍ਹਾਂ ਤਰ੍ਹਾਂ ਦੀ ਰੋੜੇ ਅਟਕਾਏ ਜਾ ਰਹੇ ਨੇ, ਔਕੜਾਂ ਪੇਸ਼ ਕੀਤੀ ਜਾ ਰਹੀਆਂ। ਉਸ ਤੋਂ ਬਚਣ ਵਾਸਤੇ ਇੱਕੋ ਇੱਕ ਰਸਤਾ ਹੈ ਕਿ ਮੇਕ ਇਨ ਇੰਡੀਆ, ਯਾਨੀ ਕਿ ਜਿਹੜੇ ਆਪਣੇ ਹਿੰਦੁਸਤਾਨ 'ਚ ਚੀਜ਼ ਬਣਦੀ ਹੈ, ਉਹਦੇ ਤੇ ਅਸੀਂ ਪੂਰਾ ਜ਼ੋਰ ਦਈਏ।
ਮੈਂ ਜਗਜੀਤ, ਅੰਗਰੇਜ਼ੀ ਲੈਕਚਰਰ, ਮਹਿਸੂਸ ਕਰਦੀ ਹਾਂ ਕਿ ਮੇਕ ਇਨ ਇੰਡੀਆ ਵਰਗੇ ਪ੍ਰੋਜੈਕਟ ਨਾ ਸਿਰਫ ਕਿਸੇ ਦੇਸ਼ ਵਾਸਤੇ ਬਲਕਿ ਅੰਤਰਰਾਸ਼ਟਰੀ ਪੱਧਰ 'ਤੇ ਵੀ ਬਹੁਤ ਮਹੱਤਵ ਰੱਖਦੇ ਹਨ। ਇਹੋ ਜਿਹੇ ਪ੍ਰੋਜੈਕਟ ਜਿਹੜੇ ਆ, ਉਹ ਕਿਸੇ ਵੀ ਦੇਸ਼ ਦੀ ਇਕੋਨਮੀ ਨੂੰ ਉੱਚਾ ਚੁੱਕਣ ਦੇ ਵਿੱਚ ਬਹੁਤ ਸਹਾਈ ਹੁੰਦੇ ਹਨ, ਕਿਉਂਕਿ ਇਹਦੇ ਨਾਲ ਜੋ ਨੌਜਵਾਨ ਪੀੜ੍ਹੀ ਹੈ, ਉਹਨਾਂ ਦੇ ਜੋ ਸਕਿੱਲ ਨੇ, ਉਹ ਇੱਕ ਤਾਂ ਉਜਾਗਰ ਹੁੰਦੇ ਹੈ, ਉਹਨਾਂ ਸਕਿੱਲਸ ਨੂੰ ਇੱਕ ਰਸਤਾ ਮਿਲਦਾ ਕਿ ਉਹ ਕਿਵੇਂ ਡਿਵੈਲਪ ਕਰਨ ਇਹਨਾਂ ਨੂੰ, ਅਤੇ ਇਹਦੇ ਨਾਲ ਨਾਲ ਲਘੂ ਉਦਯੋਗਾਂ ਨੂੰ ਵੀ ਬਹੁਤ ਜ਼ਿਆਦਾ ਮਾਨਤਾ ਮਿਲਦੀ ਹੈ। ਅਤੇ ਇਸ ਤਰ੍ਹਾਂ ਦੇ ਪ੍ਰੋਜੈਕਟ ਦੇ ਨਾਲ ਗਲੋਬਲ ਪੱਧਰ 'ਤੇ ਵੀ ਕਿਸੇ ਵੀ ਦੇਸ਼ ਦੀ ਇਕੋਨਮੀ ਜਿਹੜੀ ਹੈ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀ ਹੈ।
ਮੈਂ ਭਗਵਾਨ ਦਾਸ ਗੁਪਤਾ, ਸਮਾਜ ਸੇਵਕ, ਪਟਿਆਲਾ। ਕਹਿੰਦੇ ਨੇ ਨਾ ਵੀ ਦੇਸੀ ਖਾਓ, ਸਵਦੇਸੀ ਅਪਣਾਓ। ਸਾਨੂੰ ਵੱਧ ਤੋਂ ਵੱਧ ਜਿਹੜਾ ਹੈ ਉਹ ਸਵਦੇਸੀ ਚੀਜ਼ਾਂ ਨੂੰ ਵਰਤਣਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜਾ ਵਪਾਰ ਹੈ ਉਹ ਵੀ ਵਧੂਗਾ, ਛੋਟੇ ਜਿਹੜੇ ਕਾਰੀਗਰ ਨੇ ਉਹ ਵੀ ਉੱਨਤੀ ਕਰਨਗੇ। ਇਸ ਦੇ ਨਾਲ ਨਾਲ ਜਿਹੜਾ ਹੈ ਸਾਨੂੰ ਵੀ ਬਹੁਤ ਫਾਇਦਾ ਹੋਏਗਾ। ਸਾਨੂੰ ਜਿਹੜੀ ਸਵਦੇਸੀ ਚੀਜ਼ ਹੈ ਉਹ ਵਿਦੇਸ਼ੀ ਚੀਜ਼ ਨਾਲੋਂ ਸਾਨੂੰ ਸਸਤੀ ਵੀ ਪਏਗੀ ਔਰ ਸਾਡੇ ਕਾਰੀਗਰ ਇਹਦੇ ਨਾਲ ਉਤਸ਼ਾਹਿਤ ਹੋਣਗੇ। ਸਾਡਾ ਵੀ ਫਾਇਦਾ ਹੈ, ਸਾਡੇ ਦੇਸ਼ ਦਾ ਵੀ ਫਾਇਦਾ ਹੈ।
ਮੋਹਾਲੀ ਦੇ ਰਹਿਣ ਵਾਲੇ ਸਮਾਜ ਸੇਵੀ ਅਸ਼ੋਕ ਝਾਅ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
आज से 11 साल पहले जो ये आत्मनिर्भर भारत की शुरुआत किया गया था, उसके ऊपर में मोदी जी गवर्नमेंट ने बहुत से बड़ा काम किया है। इससे कि समाज के अंदर, देश के अंदर, बिजनेसमैनों के अंदर एक नई जागृति आई है। हमारे वैज्ञानिकों में एक स्वावलंबी जो पहले से थे, उनको देश को आगे बढ़ाने के लिए बहुत ही ज्यादा मोटिवेशन हुआ है। पूरे वर्ल्ड के अंदर हमारा इकोनॉमी डाउन नहीं हुआ है, हम अग्रसर हो रहे हैं, क्योंकि हम मेक इन इंडिया और आत्मनिर्भर भारत के ऊपर में चल रहे हैं। इसके लिए पूरा देश भारतीय गवर्नमेंट के साथ है और कंधे में कंधा मिला करके बच्चे से लेकर के सभी जितने भी हैं, उनके साथ लगा हुआ।
ਉਧਰ ਦੀਨ ਦਿਆਲ ਉਪਾਧਿਆਇ ਗ੍ਰਾਮੀਣ ਕੌਸ਼ਲ ਯੋਜਨਾ ਬਾਰੇ ਜਾਣਕਾਰੀ ਦਿੰਦਿਆਂ ਮੋਹਾਲੀ ਦੇ ਵਧੀਕ ਡਿਪਟੀ ਕਮਿਸ਼ਨਰ ਸੋਨਮ ਚੌਧਰੀ ਨੇ ਦੱਸਿਆ।
ਸਾਡੇ ਕਾਫੀ ਸਾਰੀ ਜਿਹੜੇ ਬੈਨੀਫੀਸ਼ੀਅਰੀਜ਼ ਹੈਗੇ ਆ, ਜਿਹੜੇ ਇਸ ਦਾ ਲਾਭ ਲੈ ਚੁੱਕੇ ਹੈਗੇ, ਇਹ ਸਕਿੱਲ ਦੇ ਲਈ ਤੇ ਉਹਨਾਂ ਨੂੰ ਅੱਗੇ ਵਧਾਉਣ ਲਈ ਵਿਮਨ ਨੂੰ ਵੀ ਜਿਹੜਾ ਹੈਗਾ ਕਾਫੀ ਜ਼ਿਆਦਾ ਮਦਦ ਕਰ ਰਹੀ ਹੈ। ਪਿਛਲੇ ਸਾਲ ਦੇ ਵਿੱਚ ਵੀ ਕਾਫੀ ਜਿਹੜੇ ਸਾਡੇ ਏਰੀਆ ਦੇ ਵਿੱਚ ਵਿਮਨ ਹੈਗੀਆਂ ਨੇ, ਉਹਨਾਂ ਨੇ ਇਸ ਦਾ ਬਹੁਤ ਜ਼ਿਆਦਾ ਫਾਇਦਾ ਲਿਆ ਹੈਗਾ। ਇਹਨਾਂ ਨੂੰ ਅੱਗੇ ਪ੍ਰਮੋਟ ਕਰਨ ਲਈ ਡਿਫਰੈਂਟ ਡਿਫਰੈਂਟ ਜਿਹੜੇ ਸਕਿੱਲਸ ਹੈਗੇ ਨੇ, ਉਹਨਾਂ ਦੇ ਵਿੱਚ ਅਸੀਂ ਕਾਫੀ ਜ਼ਿਆਦਾ ਇਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ, ਜੋ ਇਹਨਾਂ ਨੂੰ ਅਸਿਸਟੈਂਸ ਦੀ ਲੋੜ ਹੈ ਪ੍ਰੋਵਾਈਡ ਕਰ ਰਹੇ ਹਾਂ। ਜਿੰਨੇ ਵੱਖ-ਵੱਖ ਜਗ੍ਹਾ ਤੇ ਐਗਜ਼ੀਬਿਸ਼ਨਸ ਹੁੰਦੇ ਨੇ, ਅਸੀਂ ਉਹਨਾਂ ਦੇ ਵਿੱਚ ਵੀ ਇਹਨਾਂ ਨੂੰ ਭੇਜ ਰਹੇ ਹਾਂ। ਲੋਕਲ ਲੈਵਲ ਤੇ ਵੀ ਇਹਨਾਂ ਨੂੰ ਮੋਬਾਈਲ ਕਾਰਡਸ ਜਾਂ ਇਸ ਚੀਜ਼ ਦੀ ਜਿਨ੍ਹਾਂ ਨੂੰ ਚਾਹੀਦੀ ਹੈਗੀ, ਅਸੀਂ ਉਹ ਪ੍ਰੋਵਾਈਡ ਕਰ ਰਹੇ ਹੈਗੇ ਹਾਂ। ਸੋ ਤਕਰੀਬਨ 5 ਤੋਂ 10 ਹਜ਼ਾਰ ਬੈਨੀਫੀਸ਼ੀਅਰੀਜ਼ ਜਿਹੜਾ ਹੈਗਾ ਇਸ ਦਾ ਫਾਇਦਾ ਲੈ ਚੁੱਕੇ ਹੈ।
ਇਨ੍ਹਾਂ ਯੋਜਨਾਵਾਂ ਨਾਲ ਲੋਕਾਂ ਦੇ ਜੀਵਨ 'ਚ ਆਈ ਤਬਦੀਲੀ ਬਾਰੇ ਲਾਭਪਾਤਰੀਆਂ ਨੇ akashvani ਜਲੰਧਰ ਨਾਲ ਆਪਣੇ ਤਜਰਬੇ ਸਾਂਝੇ ਕੀਤੇ। ਮੋਹਾਲੀ ਤੋਂ ਲਾਭਪਾਤਰੀਆਂ ਦਾ ਆਖਣਾ ਹੈ ਕਿ ਉਨ੍ਹਾਂ ਨੂੰ ਇਨ੍ਹਾਂ ਯੋਜਨਾਵਾਂ ਦਾ ਬਹੁਤ ਫਾਇਦਾ ਹੋਇਆ ਹੈ।
प्रतिभा चौहान। मैंने कौशल विकास योजना के तहत लोन लिया था, तो it is very helpful for me. It give me immense help to set up my जो भी मैंने काम शुरू किया था। तो ये महिलाओं के लिए बहुत अच्छी चीज़ है। It's rural development programme basically. तो जो महिलाओं को बाहर जाने की भी जरूरत नहीं है, वहाँ घर पे रह के अपना काम कर सकती हैं। तो आपको 35% सब्सिडी मिलती है इसमें। It's very helpful for all the ladies. तो जो भी गवर्नमेंट ने ये योजना चलाई है, मैं उनके लिए बहुत शुक्रगुजार हूँ।
17 ਸਤੰਬਰ ਤੋਂ 16 ਅਕਤੂਬਰ ਤੱਕ 8ਵਾਂ ਰਾਸ਼ਟਰੀ ਪੋਸ਼ਣ ਮਹੀਨਾ ਮਨਾਇਆ ਜਾ ਰਿਹਾ ਹੈ। ਲੋਕਾਂ, ਖਾਸ ਕਰ ਔਰਤਾਂ ਤੇ ਬੱਚਿਆਂ ਨੂੰ ਸਿਹਤਮੰਦ ਰੱਖਣ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਬਾਰੇ ਵੱਖ-ਵੱਖ ਮਾਹਰਾਂ ਨੇ ਦੱਸਿਆ।
ਮੈਂ ਡਾਕਟਰ ਚੰਦਰ ਸ਼ੇਖਰ। ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜਾ ਹੈਗਾ ਸੰਤੁਲਿਤ ਭੋਜਨ ਖਾਣਾ ਚਾਹੀਦਾ ਹੈ ਔਰ ਜੋ ਡੱਬਾਬੰਦ ਭੋਜਨ ਹੈ ਉਹ ਨਹੀਂ ਖਾਣਾ ਚਾਹੀਦਾ ਔਰ ਜੰਕ ਫੂਡ ਨਹੀਂ ਖਾਣਾ ਚਾਹੀਦਾ। ਸੰਤੁਲਿਤ ਭੋਜਨ ਉਹ ਹੈ ਜਿਹਦੇ 'ਚ ਸਾਰੇ ਤਰ੍ਹਾਂ ਦੇ ਭੋਜਨ ਹੋਵੇ, ਫਲ ਵੀ ਹੈ, ਹਰੀਆਂ ਸਬਜ਼ੀਆਂ ਵੀ ਹੈ ਔਰ ਖਾਸ ਕਰਕੇ ਸਾਨੂੰ ਰੀਹੀਟ ਫਰਾਈਡ ਆਈਟਮਸ ਨੂੰ ਅਵੋਇਡ ਕਰਨਾ ਚਾਹੀਦਾ ਹੈ। ਉਸ ਨੂੰ ਜੇ ਅਸੀਂ ਤੇਲ ਨੂੰ ਜਾਂ ਘਿਓ ਨੂੰ ਵਾਰ-ਵਾਰ ਗਰਮ ਕਰਦੇ ਹਾਂ ਤਾਂ ਉਹ ਟਰਾਂਸ ਫੈਟ 'ਚ ਬਦਲ ਜਾਂਦਾ ਹੈ। ਟਰਾਂਸ ਫੈਟ ਬਹੁਤ ਡੇਂਜਰਸ ਹੈ ਔਰ ਕੈਂਸਰ ਦਾ ਬਹੁਤ ਵੱਡਾ ਕਾਰਨ ਹੈ।
ਮੇਰਾ ਨਾਮ ਸੁਮਨ ਬਾਲਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪੋਸ਼ਣ ਮਾਹ ਚੱਲਦਾ ਹੈ ਤੇ ਅਸੀਂ ਬੱਚਿਆਂ ਨੂੰ, ਔਰਤਾਂ ਨੂੰ ਵੱਧ ਤੋਂ ਵੱਧ ਇਸ ਚੀਜ਼ ਵੱਲ ਪ੍ਰੇਰਿਤ ਕਰਦੇ ਹਾਂ ਕਿ ਬਾਹਰ ਦਾ ਖਾਣਾ, ਪੀਜ਼ਾ, ਬਰਗਰ, ਇਹ ਉਹ ਅਸੀਂ ਬੱਚਿਆਂ ਨੂੰ ਨਾ ਦਈਏ। ਇਹਦੇ ਕੈਮੀਕਲਸ ਬਹੁਤ ਹੁੰਦੇ ਆ ਜਿਹੜੇ ਕਿ ਬਹੁਤ ਸਾਰੀਆਂ ਬਿਮਾਰੀਆਂ ਨੂੰ ਅਸੀਂ ਸੱਦਾ ਦਿੰਦੇ ਹਾਂ। ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਘਰ ਦੇ ਬਣੇ ਤੇ ਸਾਫ਼ ਸੁਥਰੇ ਭੋਜਨ ਖਾਣ ਤੇ ਗਰਭਵਤੀ ਔਰਤਾਂ ਨੂੰ ਵੀ ਸਮਝਾਇਆ ਜਾਂਦਾ ਹੈ ਕਿ ਗਰਭ ਦੌਰਾਨ ਕਮ ਸੇ ਕਮ ਬਾਹਰ ਦੀਆਂ ਚੀਜ਼ਾਂ ਨੂੰ ਅਵੋਇਡ ਕਰਨ।
ਮੈਂ ਜਸਪ੍ਰੀਤ, ਹੈਲਥ ਡਿਪਾਰਟਮੈਂਟ, ਜ਼ਿਲ੍ਹਾ ਮੋਗਾ। ਭਾਰਤ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਸਿਹਤਮੰਦ ਨਾਰੀ ਸਸ਼ਕਤ ਪਰਿਵਾਰ, ਜਿਸ ਦੇ ਤਹਿਤ ਸਿਹਤ ਵਿਭਾਗ ਵੱਲੋਂ ਸਾਰੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਸਿਹਤ ਕੇਂਦਰਾਂ ਵਿੱਚ ਜਾ ਕੇ ਸਿਹਤ ਵਿਭਾਗ ਦੀ ਟੀਮ ਵੱਲੋਂ ਵੱਖ-ਵੱਖ ਕੈਂਪ ਲਗਾਏ ਜਾ ਰਹੇ ਆ, ਜਿਨ੍ਹਾਂ ਵਿੱਚ ਅਸੀਂ ਮੋਸਟਲੀ ਗਰਭਵਤੀ ਔਰਤ ਦਾ ਔਰ ਛੋਟੇ ਬੱਚਿਆਂ ਦਾ ਚੈੱਕਅਪ ਕਰਦੇ ਹਾਂ। ਇਸ ਦੇ ਤਹਿਤ ਅਸੀਂ ਜਿਹੜੀਆਂ ਨੌਨ ਗਰਭਵਤੀ ਔਰਤਾਂ ਹੈ, ਉਹਨਾਂ ਨੂੰ ਵੀ ਅਸੀਂ ਸਿਹਤ ਬਾਰੇ ਜਾਗਰੂਕ ਕਰ ਰਹੇ ਹਾਂ।
ਮੈਲਬਰਨ ਰੰਧਾਵਾ। ਸੋ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਪੌਸ਼ਟਿਕ ਆਹਾਰ ਜਿਹੜਾ ਵਾ, ਜਿਹਦੇ ਵਿੱਚ ਹਰੀਆਂ ਸਬਜ਼ੀਆਂ, ਪ੍ਰੋਟੀਨ ਔਰ ਹੋਰ ਇਹਦੇ ਵਿੱਚ ਜਿਹੜੇ ਆ ਜ਼ਰੂਰੀ ਪੋਸ਼ਕ ਜਿਹੜੇ ਹਰ ਇੱਕ ਚੀਜ਼ਾਂ ਵਿੱਚ, ਸਬਜ਼ੀਆਂ ਵਿੱਚ ਪਾਏ ਜਾਂਦੇ ਨੇ, ਸਾਨੂੰ ਇਹ ਜਿਹੜਾ ਵਾ ਲੈਣੇ ਚਾਹੀਦੇ ਨੇ। ਜਿਸ ਤਰ੍ਹਾਂ ਕਿ ਇਹ ਹਰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਉਹਨਾਂ ਵਾਸਤੇ ਇਹ ਜਿਹੜੇ ਤੱਤ ਨੇ ਬਹੁਤ ਜ਼ਰੂਰੀ ਆ। ਬੰਦ ਡੱਬਾ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ, ਉਹ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਮਾੜੀਆਂ ਨੇ। ਜਿਹੜੀਆਂ ਨੈਚੁਰਲ ਚੀਜ਼ਾਂ ਆ ਰਹੀਆਂ ਨੇ, ਉਹ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਲਾਭਦਾਇਕ ਨੇ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਪਟਿਆਲਾ ਤੋਂ ਰਾਊ ਵਰਿੰਦਰ ਅਤੇ ਮਾਨਸਾ ਤੋਂ ਜੋਗਿੰਦਰ ਮਾਨ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਮਨਪ੍ਰੀਤ ਸਿੰਘ, ਪੇਸ਼ਕਸ਼ ਰਾਜੇਸ਼ ਬਾਲੀ।